ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫਿਰ ਤੁਹਾਨੂੰ ਆਪਣੇ ਕੋਲੋਂ ਪਿੰਡ ਵਾਂਚੜੀ, ਤਹਿਸੀਲ ਦਾ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਅੱਜ ਦੀ ਵੀਡੀਓ ਤੁਹਾਨੂੰ ਮਈਆਂ ਤਿੰਨ ਤੋਕੜਾ ਗੱਬਣਾ ਚੈੱਕ ਪਾਸ ਦਿਖਾਉਣੀਆਂ। ਇੱਕ ਆ ਨੀਲੀ ਦਾ ਵੀ ਵੱਡੇ ਰਿਕਾਰਡ ਵਾਲੀ, ਚੰਗੇ ਰਿਕਾਰਡ ਵਾਲੀ ਮੈਂ, ਇੱਕ ਬੂਰੀ ਮੈਂ ਤੋਕੜ ਗੱਬਣ, ਇੱਕ ਆ ਤੀਜੇ ਨੰਬਰ ਕਾਲੀ ਮੈਂ ਤੋਕੜ ਗੱਬਣ, ਜਿਹਦੇ ਪਿੱਛੇ ਕੱਟੀ ਬੜੇ ਚੰਗੇ ਰਿਕਾਰਡ ਵਾਲੀ ਆ। ਤੇ ਬਾਕੀ ਕਰਦੇ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਡਿਟੇਲ ਕੀ ਦੁੱਧ, ਕਿੰਨਾ ਕਿੰਨਾ ਮਿਲਕ ਰਿਕਾਰਡ ਆ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ, ਕਿਰਪਾ ਮਹਾਰਾਜ ਦੀ ਕੇ।
ਕੀ ਹਾਲ ਜੀ? ਚਲੋ ਕਿਰਪਾ ਹੀ ਚਾਹੀਦੀ ਜੀ।
ਹਾਂ, ਮਾਲ ਵੇਖ ਕੇ ਆਉਂਦਾ ਜਾਂਦਾ, ਤੁਰਿਆ ਜਾਂਦਾ ਵਾ।
ਤੇ ਵੇਖਿਆ ਉਹਦੇ ਵਾਲਾ ਮਾਲ
ਤੇ ਵੀਰਾ ਭਰਾ ਦੀ ਡਿਮਾਂਡ ਹੀ ਜਿਆਦੀ ਨੀਲੀ ਰਾਵੀ ਦੀ, ਨੀਲੀ ਰਾਵੀ ਲਿਆਂਦੀ ਰਿਕਾਰਡ ਵਾਲੀ ਆ, ਗੱਲਾਂ ਨੀ ਨੀਲੀ
ਪਹਿਲੇ ਫੋਨਾਂ ਤੇ? ਆਹ ਨੀਲੀ ਰਾਵੀ ਇਹਨੇ ਲੋਕਾਂ ਨੇ ਡਿਮਾਂਡ ਕਰਦੇ, ਜਿਹਨੇ ਨੀਲੀ ਦੀ ਮੈਂ ਵੇਚਣੀ, ਬੂਰੀ ਮੈਂ ਵੇਚਣੀ, ਸਾਨੂੰ ਕੋਈ ਸਪੈਸ਼ਲ ਫੋਨ ਕਰੋ ਕੋਈ।
ਨੀਲੀ ਤੇ ਬੂਰੀ ਤਿੰਨੇ ਪੀਸ ਆਲਾ ਦਰਜਾ ਹੀ।
ਅੱਛਾ ਜੀ।
ਹਾਂ,
ਤੇ ਕਰੀਏ ਸ਼ੁਰੂਆਤ, ਦਾ ਨਾਂ ਤੇ ਪਿੰਡ ਦਾ ਤੇ ਕਰਾਂ।
ਆਪਾਂ ਦਾ ਪਿੰਡ ਵੰਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਹਾਂਜੀ।
ਤੇ ਮਈਆਂ ਵੇਖੀ, ਇੱਕ ਬੱਚੇ ਵਾਲੀ, ਬੱਚੇ ਵਾਲੇ ਦੀ ਵੀ ਜ਼ਿਆਦੀ ਡਿਮਾਂਡ, ਨੀਲੀ ਰਾਵੀ ਦੀ ਵੀ ਪੂਰੀ ਡਿਮਾਂਡ ਤੋਕੜ ਗੱਭਣ ਦੀ, ਬੱਚੇ ਵਾਲੀ ਮੈਂ ਵੀ ਤੋਕੜ ਗੱਭਣ, ਬੂਰੀ ਮੈਂ ਵੀ ਤੋਕੜ ਗੱਭਣ, ਰਿਕਾਰਡ ਨਾਲ ਰਿਕਾਰਡ ਵਾਲੀਆਂ ਚੰਗੀਆਂ ਮਈਆਂ, ਜ਼ਿਆਦੀ ਡਿਮਾਂਡ ਜਿਹੜੀਆਂ ਮਈਆਂ ਦੀ।
ਹਾਂਜੀ, ਹਾਂਜੀ। ਤਿੰਨੇ ਤੋਕੜਾ ਆਪਣਾ, ਤਿੰਨੇ ਰਿਕਾਰਡ ਵਾਲੀਆਂ।
ਤੇ ਮੁੱਲ ਪਰ ਵੇਖਣ ਕੋਈ ਵੀਰ ਭਰਾ ਵੀਡੀਓ ਵੇਖੇ ਸਾਰੀ ਤੇ ਪਤਾ ਨਹੀਂ ਦੇ ਕਿੱਥੇ ਦੇਣੀਆਂ ਵਾ, ਕਿ ਕੀ ਕੋ ਕਰ ਜਾਣਾ ਅੱਜ।
ਹੂੰ ਤੇ ਕਰੀਏ ਸ਼ੁਰੂਆਤ ਪਹਿਲੇ ਨੰਬਰ ਤੇ ਵੱਡੀ ਨੀਲੀ ਰਾਵੀ ਤੋਂ। ਵੇਖੋ ਜੀ, ਪਹਿਲਾਂ ਤਾਂ ਸਨੱਪ ਵੇਖੋ ਮੈਂ ਦਾ,
ਇੱਧਰ ਵੇਖੀ ਵੀਰ, ਤੇ ਬਿੱਲੀ ਮਣਕਣੀ ਅੱਖ, ਗੁਲਾਬੀ ਗੁਲਾਬੀ ਜ਼ਬਾਨ, ਚੌਵੇਂ ਚੌਵੇਂ ਖੁਰ ਧੋਤੇ ਮੈਂ ਤੇ ਜੱਗੇ ਵੀਰ ਵੇਖ ਲੈ ਕੋਈ ਵੀਰ ਭਰਾ
ਅੱਖਾਂ ਵੇਖ ਲਓ ਜੀ, ਆ ਵੀ ਆ ਵੀ ਬਿੱਲੀ ਅੱਖ ਜੇ, ਆ ਵੀ ਬਿੱਲੀ ਅੱਖ ਜੇ। ਵੇਲੋ ਵੇਲੋ ਚੌਵੇਂ ਖੁਰ ਮੈਂ ਦੇ ਚਿੱਟੇ ਜੇ, ਪਿਛਲੇ ਸੂਲ ਤੇ ਵੀ ਨਿਸ਼ਾਨ, ਪੂਛ ਤੇ ਵੀ ਨਿਸ਼ਾਨ, ਬਹਾਨੇ ਤੇ ਵੀ ਨਿਸ਼ਾਨ ਆ ਗਿਆ ਜੀ।
ਜਾਣ। ਵੇਖੋ ਜੀ ਵੇਖੋ, ਤੇ ਮੇਨ ਸ਼ੈ ਇੱਕ ਥੋੜੀ ਜਿਹੀ ਹੋਰ ਸ਼ੈ ਵੇਖੀ,
ਪਹਿਲਾਂ ਮੈਂ ਤਾਂ ਵੇਖੋ ਪਿੱਠ ਪੁੜਾ ਵੇਖੋ, ਪਹਿਲਾਂ ਪਲੀ ਜੁੜੀ ਵੇਖੋ। ਮੈਂ ਕਹਿੰਦੀ ਮਾਲੀ ਆ, ਮਾਲੀ ਆ, ਮਾਲੀ ਪੂਰਾ ਜਿਹਨੂੰ ਮਾਲੀ ਜਾਂਦੇ ਆ।
ਵਜਣ ਵੇਖ ਤੇ ਪਲੀ ਜੁੜੀ ਵੇਖ। ਹਾਂ
ਪਿੱਠ ਪੁੜਾ ਵੇਖ ਲਓ, ਮੈਂ ਰਹਿ ਕਰਾਂ ਫਿਰ ਇੰਨੀ ਗੌਰ ਤਸੱਲੀ ਨਾਲ ਕੋਈ ਨਹੀਂ ਵਿਖਾਉਂਦਾ ਜਿੰਨੀ ਤਸੱਲੀ ਨਾਲ ਆਪਾਂ ਵਿਖਾ ਦਿੰਨੇ ਮਾਲ।
ਜੱਗੇ ਵੀ ਨਿੱਕੀ ਮੈਂ ਹੋਵੇ ਵੀਰ ਭਰਾ ਜਿਹੜਾ ਸਾਈ ਬਿਆਨਾ ਪਾ ਗਿਆ ਹੋਊਗਾ, ਦੂਣੀ ਮੋੜੂਗਾ, ਨਿੱਕੀ ਹੋਵੇ ਲਿੱਸੀ ਹੋਵੇ ਤੇ ਨਿਸ਼ਾਨੀਆਂ ਪੂਰੀਆਂ ਨਾ ਹੋਣ।
ਤੇ ਗੱਬਣ ਵੀ ਨਾ ਹੋਏ।
ਗੱਬੜ ਸਾਢੇ ਪੰਜਾਂ ਮਹੀਨਿਆਂ ਦੀ ਤੇ ਸਿੰਗ 'ਚ ਵੀ ਨਿਸ਼ਾਨੀ।
ਵੇਖੋ ਜੀ, ਗੁਲਾਬੀ ਬੁੱਲੀਆਂ ਤੇ ਗੁਲਾਬੀ ਜ਼ਬਾਨ ਜਿਹਦੀ, ਸਿੰਘ 'ਚ ਵੀ ਨਿਸ਼ਾਨ ਆ ਗਿਆ ਜੀ ਚਿੱਟਾ।
ਤੇ ਇਧਰ ਸਿੰਗ 'ਚ ਵੀ ਨਿਸ਼ਾਨੀ, ਮੇਨ ਛੈ ਵੇਖ ਤੂੰ।
ਕਿੰਨੇ ਚਿਰ ਦੀ ਇੱਕ ਬਾਜ ਤੇ ਦੁੱਧ
ਸਾਢੇ ਪੰਜਾਂ ਮਹੀਨਿਆਂ ਦੀ, ਦੁੱਧ ਪੰਜ ਕਿਲੋ।
ਪੰਜ ਕਿਲੋ ਦੁੱਧ ਸਾਢੇ ਪੰਜਾਂ ਮਹੀਨਿਆਂ ਦੀ। ਇਹਦੇ ਵਿੱਚ ਸੱਜਰ ਦਾ ਰਿਕਾਰਡ ਬੜਾ ਦੱਸਿਆ ਘਰ ਵਾਲਿਆਂ ਦੇ ਦੱਸਣ ਮੁਤਾਬਿਕ।
ਸਰਦਾਰ ਕਾਰਡ ਦੇ ਵੀਰ ਜੀ ਤੇ ਬਹੁਤ ਆਖਣ ਦੇ ਸੀ ਕਿਉਂ ਮੈਂ
ਗਾੜੀ ਨੂੰ ਪਿਸਟਲ ਮਾਲੀ ਦਾ ਟੀਕਾ ਭਰਿਆ ਜੇ। ਤੇ ਮੈਂ ਵੇਖ ਲਓ ਇੱਕ ਦੂਰੋਂ ਪਹਿਲਾਂ ਵੇਖੋ ਮੈਂ
ਹੁਣ ਇਹਨੇ ਨਹੀਂ ਸ਼ਾਹ ਜੀ ਆਹ ਨਸਲ ਨੇ ਵੀਹ ਕਿਲੋ ਦੁੱਧ ਚਵਾਉਣਾ ਤੇ ਕਿੰਨੇ ਚਵਾ ਜਾਣਾ। ਇਧਰ ਵੇਖੋ ਵੇ ਵੀਹ ਕਿਲੋ ਵਾਲੀ ਆ ਕਰਮ ਵਾਲੀ ਵੇ, ਕਿਆ ਵੇਖ ਫੋਟੋ ਵਾਲੀ ਆ, ਪੋਸਟਰ ਦੇ ਫੋਟੋ ਛਿਪਣ ਵਾਲੀ ਆ ਵੇ, ਨਸਲ ਸੁਧਾਰਨੀ ਵੇ ਤੇ ਬਾਕੀ ਖਲੋਣ ਵਾਲੀ ਵੇਖ ਕੁੜੀ ਜਿੱਥੇ ਖਲੋਏ ਨਾ ਕਰਮ ਵਾਲੀ ਇੰਨੀ ਠੰਡੀ ਮਿੱਠੀ ਆ ਵੇ, ਪੂਰੀ ਵੱਡੀ ਆ, ਕੋਈ ਨਿੱਕੀ ਨਾ ਆਖੇ ਵੀਰ ਭਰਾ।
ਕਿਆ ਹੀ ਬਾਤਾਂ ਨੇ, ਵੀਹ ਕਿਲੋ ਦੁੱਧ ਸੱਜਰ ਮੈਂ ਦਾ ਰਿਕਾਰਡ ਜੇ। ਇਹ ਆ ਵੀ ਇਹ ਫੋਟੋਆਂ ਲਾਉ ਖਿੱਚਣ ਵਾਲੀ ਮੈਂ ਹੀ, ਇਹ ਵੀ ਜਿਹਨੇ ਗਾੜੀ ਨਸਲ ਨੁਸਲ ਸੁਧਾਰਨੀ ਆ ਉਹਨਾਂ ਵਾਸਤੇ ਆ ਮੈਂ ਇਹ। ਇਹ ਨਾ ਮੇਲੇ ਜਿੱਤਣ ਵਾਲੀਆਂ ਮਈਆਂ, ਕਿਆ ਹੀ ਬਾਤਾਂ।
ਫੁੱਲ ਰਾਜੀ ਮੈਂ ਵਾਂ ਨੀਲੀ ਰਾਵੀ ਦੀ, ਇਹ ਸ਼ਾਇਦ ਲੱਭਦੀ ਬੜੀ ਘੱਟ ਆ।
ਪੂਰੀ ਵੱਡੀ ਮੈਂ ਵੀ ਜਿੰਨੀਆਂ ਮਈਆਂ ਨੀਲੀ ਦੀਆਂ ਵੇਚੀਆਂ ਉਹਨਾਂ ਸਾਰੀਆਂ ਨੂੰ ਸਿਰਾ ਕਹਿ ਸਕਦੇ ਅਸੀਂ।
ਤੇ ਵੱਡੀ ਮੈਂ ਵਾਂ, ਰਿਕਾਰਡ ਵਾਲੀ, ਰਿਕਾਰਡ ਵਾਲੀ।
ਵੱਡੀ ਫੁੱਲ ਜੇ, ਹਾਥੀ 'ਚ ਕੱਲੀ ਆਈ ਜੇ, ਦੋਵੇਂ ਮਈਆਂ ਇੱਕ ਕਰਵਾਈਆਂ ਤੇ ਦੋਵੇਂ ਗੱਡੀਆਂ ਤੇ ਆਈਆਂ ਜੇ ਹਾਥੀ ਦੇ ਹੀ।
ਕੱਲੀ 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 ਆਈ ਆ।
ਕਿਆ ਹੀ ਬਾਤਾਂ, ਪੂਰੇ ਵੱਡੇ ਕੱਦ ਕਾਠ ਦੀ, ਵੱਡਾ ਢਾਂਚਾ ਜੀ।
ਫੁੱਲ ਰਾਜੀ ਦੇ
ਗਾੜੀ ਲੋ ਥਣ ਥੁਣ ਵੇਖ ਲੋ ਚੰਗਾ ਵਿਰਲਾਂ ਦੇ,
ਵੇ ਵੇ ਇਧਰ ਥਾਂ ਥੁੜ ਵੇ ਕਿੱਡਾ ਵਰਲਾ ਦੇ ਮੈਂ ਨੂੰ
ਗਾੜੀਆਂ ਵੇਖ ਲੋ, ਗਾੜੀਆਂ ਪਾਈਪਾਂ ਪੂਪਾਂ ਵੇਖ ਲੋ, ਗਾੜੀਆਂ ਵੀ ਥਣ, ਕਿਆ ਹੀ ਬਾਤਾਂ ਜੀ। ਤੇ ਇਹਦਾ ਫਿਰ ਵੀਰ ਜੀ ਮੁੱਲ ਇਹਦਾ?
ਮੁੱਲ ਤੇ ਭਾਵੇਂ YouTube ਸਾਰਾ ਹੀ ਫੁੱਲ ਵੀਰ ਭਰਾ ਇਦਾਂ ਦੀਆਂ ਮਈਆਂ ਦਾ ਪਚਾਨਵੇਂ ਪਚਾਨਵੇਂ ਹੋਣ ਡਿਆ ਵਾ ਹੈ।
ਹਾਂਜੀ, ਪਚਾਨਵੇਂ ਲੋਕਾਂ ਨੂੰ ਮੰਗਣ ਨੂੰ ਕੀ ਆ, ਬਹੁਤਾ ਮੰਗਿਆ ਬਹੁਤਾ ਕਿਸੇ ਨੇ ਦੇ ਨਹੀਂ ਦੇਣਾ, ਪੈਣਾ ਮਾਲ ਦਾ ਹੀ ਮੁੱਲ ਆ।
ਪਰ ਵੇਖ ਮੈਂ ਵੇਖ ਪਚਾਨਵੇਂ ਵਾਲੀ ਆ ਜੱਗੇ ਵੀਰ, ਜੇ ਆਪਾਂ ਕਹਿ ਦੀ ਹੈਗੀ ਪਚਾਨਵੇਂ ਵਾਲੀ ਕਰਮ ਵਾਲੀ ਨੇ। ਵੇ ਜਿਹੜੀਆਂ ਚੀਜ਼ ਇਹ ਗੱਲੋਂ ਨਹੀਂ ਕੁੱਜੀ ਮੈਂ ਰਾਜੀ ਫੁੱਲ ਨਸਲ ਜਾਤ ਪੂਰੀ ਬਰੀਡ ਪੂਰੀ ਆ।
ਓਏ ਹੁਣ ਆਪਾਂ ਲੋਕਾਂ ਨਾਲ ਰਲ ਗਏ ਦੱਸ ਸਕਦੇ
ਅੱਸੀ ਹਜ਼ਾਰ ਦੀ ਮੈਂ ਦੇਣੀ ਆ, ਤਿੰਨ ਛੱਡਣਾ ਸਤੱਤਰ ਦੀ ਮੈਂ ਦੇਣੀ ਆ ਜੱਗੇ ਵੀਰ।
ਕਰ ਦਈਏ ਛੂਟ ਛਾੜ ਹੋਰ ਦੋ ਹਜ਼ਾਰ ਛੱਡ ਦੇ, ਪੂਰੇ ਪਝੱਤਰ ਦੀ ਦੇ ਦੇ, ਵੀਹ ਕਿਲੋ ਵਾਲੀ ਬਾਹਰੋਂ ਮੈਂ ਕਿਸੇ ਨੂੰ ਨਹੀਂ ਦੇਣੀ।
ਨਹੀਂ ਪੂਰੇ ਪਝੱਤਰ ਹਜ਼ਾਰ ਦੀ ਦੇਣੀ ਆ। ਤੇ ਕੋਈ ਵੀਰ ਭਰਾ ਫੋਨ ਲਾਵੇ ਫਿਰ ਵੀ ਚਲੋ ਜਿੰਨੇ ਜੋਗੇ ਹੋਵੇ ਮਾਨਤਾਨ ਕਰਾਂਗੇ।
ਹਾਂਜੀ,
ਤੇ ਵੀਹ ਕਿਲੋ ਵਾਲੀ ਰਿਕਾਰਡ ਨਾਲ ਆਖੇ ਮਗਰਲੇ ਘਰ ਗੱਲ ਵੀ ਕਰਾ ਦਾਂਗੇ, ਸਭ ਕੁਝ ਕਰਾ ਦਾਂਗੇ। ਤੇ ਟੀਕਾ ਲਿਖਿਆ ਸਭ ਕੁਝ ਆਪਣੇ ਕੋਲ ਪਿਆ, ਟੀਕੇ ਦਾ ਵੀ ਸਭ ਕੁਝ ਆਖ ਕੇ ਉਹ ਸਟਰਾ ਜਾਂ ਵੀ ਕਿਸੇ ਵੀਰ ਭਰਾ ਨੂੰ ਦੇ ਦਾਂਗੇ ਪਿਸਟਲ ਦਾ।
ਪਿਸਟਲ ਦਾ ਟੀਕਾ ਲੱਗਾ ਗਾੜੀ ਨੂੰ।
ਤੇ ਵੀਹ ਕਿਲੋ ਵਾਲੀ ਪਝੱਤਰ ਹਜ਼ਾਰ ਦੀ
ਹਾਂ, ਇਹ ਆ ਵੀ ਗਾੜੀ ਜਿਹਨੇ ਬੱਚੇ ਬੁੱਚੇ ਲੈਣੇ ਆ ਉਹਦੇ ਹੱਥ ਮੈਂ ਬੜੀ ਚੰਗੀ ਆ,
ਜੱਗੇ ਵੀਰੇ। ਮੈਂ ਤਾਂ ਨਹੀਂ ਮੁੱਲ ਨਹੀਂ, ਨਸਲ ਦਾ ਹੀ ਮੁੱਲ ਆ। ਮੋਟੀ ਕੋਈ ਦਾ ਮੁੱਲ, ਨਸਲ ਦਾ ਹੀ ਮੁੱਲ ਪੈਣ ਡਿਆ ਜੇ
ਨਸਲ ਦਾ ਹੀ ਮੁੱਲ ਪੈ ਜਾਂਦਾ ਜੇ ਵੀ ਜੀ। ਤੋਕੜ ਗੱਭਣ ਮੈਂ ਸੱਠ ਦੀ ਵੀ ਆ ਜਾਂਦੀ, ਪੰਜਾਹ ਦੀ ਵੀ ਆ ਜਾਂਦੀ ਆ।
ਵੀ ਵੀ ਆ ਜਾਂਦੀ ਆ। ਤੇ ਪਰ ਆਹ ਸ਼ੈ ਨਹੀਂ ਨਾ ਆਉਂਦੀ ਸ਼ਾਹ।
ਬਾਕੀ ਇਹ ਥੋੜਾ ਕੁਆਲਿਟੀ ਦਾ ਤਾਂ ਜਿਹੜਾ ਮੁੱਲ ਆ ਨਾ, ਇਹਦਾ ਸਨੱਪ ਦਾ, ਕੁਆਲਿਟੀ ਦਾ, ਬਰੀਡ ਦਾ ਮੁੱਲ ਪੈਂਦੇ ਆ ਜਿਹਦਾ।
ਹਾਂ ਤੇ ਬਾਕੀ ਇਹ ਚ ਇਹ ਝੱਲੇ ਵੀ ਦਸ ਹਜ਼ਾਰ ਰੁਪਏ ਰੋਟੀ ਹੈਗੀ ਉਹ ਮੈਚ ਹੱਲੇ ਵੀ ਦਸ ਹਜ਼ਾਰ ਰੁਪਏ ਰੋਟੀ ਹੈਗੀ ਆ, ਕੋਈ ਵੀਰ ਭਰਾ ਲੈ ਜੇ।
ਸਹੀ ਗਾ, ਕੋਈ ਸਾਡੇ ਕੋਲ ਖੜ ਕੇ ਕੋਈ ਵਪਾਰੀ ਵੇਚ ਸਕਦਾ।
ਬਸ ਆਪਾਂ ਭਾਅ ਵਾਲਾ ਹੀ ਤੇ ਭਾਅ ਹੀ ਵੀਰਾ ਭਰਾਵਾਂ ਨੂੰ ਦੇ ਦੇਣਾ ਵਾ। ਤੇ ਪਝੱਤਰ ਦੀ ਪੂਰੇ ਦੀ ਦੇਣੀ ਆ, ਕੋਈ ਆਵਾਜ਼ ਨਹੀਂ ਨਾ।
ਬਾਕੀ ਛੋਟ ਛਾੜ ਕਰਦਾ ਕੋਈ ਭੈਣ ਭਰਾ ਫੋਨ ਵਾਲੇ।
ਤੇ ਉਧਰ ਇਹ ਆ ਵੇ ਬਿਜਲੀ ਘਰੇ ਬਣਾਈ ਫਿਰਦੀ ਬੂਰੀ ਵੀ ਉਧਰ
ਗਾੜੀ ਦਾ ਦੂਜੇ ਦੇ ਬੁਰੀ ਆ ਗਈ ਤੇ ਇਹ ਵੀ ਪੂਰੀ ਵੇਖੋ ਆ, ਨਾੜਾਂ ਨੂੜਾਂ ਵੇਖ ਲਓ ਬਹਾਨੇ ਦੇ ਚੰਗੀਆਂ ਬਰੀਕ ਬਰੀਕ,
ਵੇ। ਹਾਂ ਤੇ ਪਿੱਠ ਪੂੜਾ ਵਿਖਾ ਦੇ, ਨੀਲੀ ਰਾਵੀ ਜੀ ਪੈ ਜਾਂਦੀ ਆ, ਖੁੱਡਾ ਖੱਡਾ ਵੜਾ ਤੇ ਨੀਲੀ ਰਾਵੀ ਜੀ ਮੈਂ ਪੈ ਜਾਂਦੀ ਆ।
ਖੁੱਡਾ ਖਾਡਾ ਪੂਰਾ ਜੀ। ਇਹ ਵੀ ਪਿਛਲੇ ਖੁਰ ਤੋਂ ਤੇਰੇ ਸੂਲ ਤੇ ਇਹਦੇ ਨਿਸ਼ਾਨ ਹੈਗਾ, ਮੱਥੇ ਤੇ ਵੀ ਹੈਗਾ ਜੀ।
ਸਤਾਰਾਂ ਅਠਾਰਾਂ ਕਿਲੋ ਵਾਲੀ ਆ ਇਹ ਵੀ, ਗੱਲਾਂ ਵਾਲੀ ਥੋੜਾ। ਵੇਖ ਇਧਰ ਚੱਡਾ ਵੇਖ ਮੈਂ ਸਾਢੇ ਤਿੰਨ ਮਹੀਨਿਆਂ ਦੀ, ਸੱਤ ਕਿਲੋ ਦੁੱਧ, ਕੋਈ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ।
ਇਹ ਵੀ ਜੀ ਕਿੰਨੇ ਚਿਰ ਚੈੱਕ ਪਾਸ ਜੇ? ਸਾਢੇ ਤਿੰਨ ਮਹੀਨਿਆਂ ਦੀ, ਸੱਤ ਕਿਲੋ ਦੁੱਧ
ਤੇ ਆਹ ਵੇ ਆਹ ਵੇਖ ਜਿਹੜੀ ਸ਼ਾਇਦ ਚੱਡੇ ਦੇ ਵੇਖ ਤੋਕੜ ਇਹਦੇ ਪੂਰੇ ਬਿਜਲੀ ਘਰੇ ਬਣਾਈ ਫਿਰਦੀ ਮੈਂ ਚੱਡੇ ਤੋਂ ਵੇ।
ਵੀ ਵੱਡੀ ਪੂਰੀ ਇਹ ਵੀ ਜੇ, ਬੇਲ ਬੂਲ ਵੇਖੋ ਇਹਦੀ, ਇਹ ਵੀ ਸੱਜਰ ਚੰਗੀ ਬਣਦੀ ਫੱਬਦੀ ਹੋਊਗੀ।
ਸਤਾਰਾਂ ਅਠਾਰਾਂ ਕਿਲੋ ਵਾਲੀ ਆ ਕਰਮ ਵਾਲੀ ਅੱਗੇ ਵੀਰੇ।
ਵੀ ਮੈਂ ਵੇਖ ਲਓ ਫੁੱਲ ਵੱਡੀ
ਤੇ ਫੁੱਲ ਰਾਜੀ ਕੋਈ ਨਿੱਕੀ ਮੈਂ ਨਹੀਂ ਐ ਵੀ। ਇਹ ਵੀ ਨਾ ਕੋਈ ਵੀਰ ਭਰਾ ਕਹੇ ਫੁਲਕਾਰੀ ਪਾਈ ਤੇ ਲਿੱਸੀ ਹੋਊਗੀ ਤੇ ਕੋਈ ਗੱਲਬਾਤ ਆ।
ਮੈਂ ਲੱਸੀ ਹੋਊਗਾ। ਬੇਲ ਵੇਖ ਲਓ ਪਹਿਲਾਂ ਇੱਕ ਨਾ ਮੈਂ ਦੀ ਕਮਾਇਆ ਕਰਨਾ, ਮੈਂ ਦੂਰੋਂ ਬੇਲ ਖਾਵਾਂ, ਪਹਿਲਾਂ ਬੇਲ ਵੇਖੋ ਮੈਂ ਦੀ ਕਿੱਡੀ ਆ,
ਬੇਲ ਵੇਖ ਲੋ, ਵੇਖ ਸਨੱਪ ਵੇਖੋ, ਖਲੋਣੀ ਚੈੱਕ ਕਰ ਮਈਆਂ ਦੀ ਕਰਮ ਵਾਲੀਆਂ ਦੀ।
ਬੇਲ ਪੂਰੀ ਵੱਡੀ ਬੇਲ ਦੀ ਮੈਂ ਜੇ, ਕੱਦ ਇਹਦਾ ਵੀ ਪੂਰਾ,
ਹਾਂ ਤੇ ਥਾਂ ਚੱਡਾ ਵਿਖਾ, ਨਾੜਾ ਨੂੜਾ ਦੋਵੇਂ ਬੰਨੇ ਬੜੀਆਂ ਮੈਣ, ਨੋਕ ਵਾਲਾ ਥਾਣੇ ਕਾਤੋਂ ਗੱਲਾਂ ਝੋਟੀ ਨੂੰ ਜੱਗੇ ਵੀਰ।
ਕੱਲਾ ਕੱਲਾ ਥਣ ਲੱਗਾ ਜੇ, ਨੋਕ ਵਾਲਾ ਥਣ ਜੇ,
ਕੱਦ ਵਿਖਾ, ਕੱਦ ਬੁੱਤ ਦੀ ਸਾਰੀ ਚੰਗੀ ਆ ਮੈਂ।
ਪਾਈਪਾਂ ਵੇਖ ਲਓ ਦੁੱਧ ਵਾਲੀਆਂ, ਕਿਆ ਹੀ ਪਤਾ।
ਹਾਂ ਸਤਾਰਾਂ ਅਠਾਰਾਂ ਕਿਲੋ ਵਾਲੀ ਆ, ਨੀਲੀ ਰਾਵੀ ਜੀ ਪੈ ਜਾਂਦੀ, ਚੌਵੇਂ ਖੁਰ ਧੋਤੇ ਆ, ਪੂਛ ਚਿੱਟੀ ਆ, ਮੱਥੇ ਬੱਲ ਆ, ਫੂਲ ਤੇ ਵੀ ਨਿਸ਼ਾਨ ਆ ਮੈਂ ਤੇ ਜੱਗੇ ਵੀਰ।
ਲੈ ਜਾਓ ਵੀਰ ਜੀ, ਲੈ ਜਾਓ ਜੀ।
ਹਾਂਜੀ
ਚੰਗੀ ਸਾਫ ਸੁਥਰੀ ਐ ਵੀ ਗਾੜੀ ਕਿਸੇ ਦੀ ਰਕਮਾਂ ਜੋੜਨ ਵਾਲੀਆਂ।
ਰਕਮਾਂ ਜੋੜਨ ਵਾਲੀ ਆ, ਦੂਨ ਦੂਨ ਪਾ ਕੇ ਉਠਾਈ ਆ। ਆ ਮੈਂ ਸੱਜੇ ਸੱਜਰ ਜੱਗੇ ਵੀਰ ਦੋ ਲੱਖ ਦੀ ਅੱਜ ਦੇ ਸਮੇਂ 'ਚ, ਦੋ ਲੱਖ ਰੁਪਏ ਦੀ ਆ,
ਅੱਜ ਅਸੀਂ ਵੀ ਜੇ ਮੁੱਲ ਅਸੀਂ ਵੀ ਚੈਨਲ ਵੇਖਦੇ ਆ, ਕੀ ਕੀ ਮੁੱਲ ਹੁੰਦਾ ਇਹੋ ਜਿਹੀਆਂ ਮਈਆਂ ਸੱਜਣਾ ਦੇ, ਇੱਕ ਸੱਤਰ ਇੱਕ ਅੱਸੀ।
ਦੋ ਲੱਖ ਦੀ ਆ, ਦੋ ਲੱਖ ਦੀ ਜੱਗੇ ਵੀਰ। ਭਾ ਮਿਲਿਆ, ਭਾ ਹੀ ਵੀਰਾ ਭਰਾਵਾਂ ਨੂੰ ਦੇ ਦੇਣਾ। ਤੇ ਆਹ ਵੇਖ ਥੱਲੇ ਚੱਡਾ ਵੇ, ਮੈਂ ਇਹਨੂੰ ਕਿੱਡਾ ਵਾ ਵੇਖ।
ਹਾਲੇ ਵੀ ਕਿਹੜਾ ਸੱਜਣਾ ਜਿੰਨਾ ਬਣੀ ਫਿਰਦੀ ਹਲੇ ਤੇ ਨਾਰਮਲ ਮੈਂ ਇੰਨੀ ਸੱਜਰ ਉਹ ਬਣ ਜਾਂਦੀ, ਉਨੀ ਕੁ ਬਣਦੀ ਜਿੰਨੀ ਇਹ ਤੋਕੜੀ ਬਣੀ ਫਿਰਦੀ।
ਹਾਂ, ਦੋ ਸੱਤ ਕਿਲੋ ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ। ਤੇ ਬਾਕੀ ਮੈਂ ਵੇਖ ਥੱਲੇ ਵੀ ਸੱਜਰਾ ਜਿੰਨਾ ਚੱਡਾ ਵਾ, ਅਸੀਂ ਫੇਰ ਬਾਰ-ਬਾਰ ਆਨੇ ਆ। ਵੇਖ ਕੋਈ ਥਣ ਬਾਅਦ ਕਰ ਇੱਕੋ ਜਿਹੇ ਥਣ ਚੋਏ ਨੋਕ ਵਾਲੇ ਥਣ ਆ, ਕੋਈ ਭੂਰ ਛੱਡਾ ਹੋਵੇ ਜ਼ਿੰਮੇਵਾਰ ਇਹਦੇ ਮੈਂ ਦੇ ਵੀ।
ਕਿਆ ਹੀ ਬਾਤਾਂ ਦੀ, ਕੋਈ ਭੂਰ ਛੱਟਾ ਹੋਵੇ ਤੇ ਆਪਾਂ ਜੈਮ।
ਹਾਂ, ਮੁੱਲ ਮੱਲ ਨਹੀਂ ਕਰਦਾ ਵੀ ਪੂਰੇ ਸੱਤਰ ਦੀ ਦੇ ਦਈਏ,
ਤੇ ਇਹਦਾ ਵੀ ਜੀ ਫਿਰ ਮੁੱਲ ਇਹਦਾ? ਹਾਂਜੀ, ਕਰ ਦਈਏ ਥੋੜੀ ਬਹੁਤੀ
ਪਝੱਤਰ ਦੀ ਵੀ ਕਹਿੰਦਾ ਕਰਾ ਦੀ ਆਪਾਂ ਨੂੰ ਭਾ ਆ, ਭਾ ਹੀ ਦੇਈ ਜਾਣਾ ਅੱਜ ਵੀਰਾ ਭਰਾ ਨੂੰ ਆਪਾਂ।
ਭਾਜ ਦੇ ਇਧਰਾਂ, ਕਰ ਦਈਏ ਥੋੜੇ ਬਹੁਤੇ।
ਤਿੰਨ ਛੱਡਣਾ ਸਤਾਹਠ ਦੀ ਮੈਂ ਦੇ ਦੂੰ, ਸਤਾਹਠ ਹਜ਼ਾਰ ਦੀ ਬੂਰੀ ਨੀਲੀ ਰਾਵੀ ਲੱਭੇ ਗਈ, ਅਠਾਰਾਂ ਕਿਲੋ ਵਾਲੀ ਆ।
ਸਤਾਹਠ ਹਜ਼ਾਰ ਦੀ, ਜਿੱਥੇ ਮਰਜ਼ੀ ਫੋਲ ਲਓ, ਜੇ ਕੋਈ ਲੱਭ ਕੇ ਦੇ ਦੇ।
ਮੈਂ ਗਰੰਟੀ ਕਰ ਸੱਤ ਕਿਲੋ ਅੱਜ ਦੁੱਧ, ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ। ਉਹਦੇ ਵਿੱਚ ਟਰੱਕ ਹੀ ਆ ਜੱਗੇ ਵੀਰ, ਪਰੇ ਹੀ ਗੱਲਾਂ ਵੇਖ ਕੇ।
ਦੁੱਧ ਵੱਡਾ ਇਹਦੇ ਕੋਲ ਦੋ ਲੱਖ ਨੂੰ ਹੱਥ ਲਵਾਉਣ ਵਾਲੀ ਯਾਰ।
ਹਾਂ,
ਕਿਆ ਹੀ ਬਾਤਾਂ ਇਹ ਆ ਵੀ ਤਿਆਰ ਹੋਈ ਵੀ ਮੈਂ ਡੂਢ ਦੇ ਭਾਅ ਦੀ ਆ।
ਇੱਕ ਇੱਕ ਪੰਜੀ ਤੀਹ ਪੈਂਤੀ ਦੀ ਆ ਵੀ ਮੈਂ ਵੇਚ ਲੂ ਜਿਹੜਾ ਮਰਜ਼ੀ ਵੀਰ ਭਰਾ ਦੇ। ਪਰਲੇ ਬੰਨੇ ਉਹ ਵਿਖਾ ਜਿਹੜੀ ਸ਼ੈ ਵਿਖਾਉਣ ਵਾਲੀ ਆ। ਥਣ ਚੱਡਾ ਬਹੁਤ ਜ਼ਿਆਦਾ ਸਾਫ਼ ਆ ਮੈਂ ਇਹਨੂੰ ਸਾਰਾ ਹੀ।
ਚਾਰੂ ਬੜੀ ਮੈਂ ਵੇਖ ਲਓ, ਵੇਖ ਲਓ ਚਾਰੂ ਇੰਨੀ ਆਪਣੇ ਕੋਲ ਕੱਲ ਦੀਆਂ ਆਈਆਂ ਆਈਆਂ, ਵੇਖ ਲਓ ਨਿਰੀ ਤੂੜੀ ਜੇ ਗਾੜੀ ਲੈ ਜਾਓ ਜੀ।
ਹਾਂ ਹਾਂਜੀ,
ਗਾੜੀ ਦਾ ਕੀ ਤੀਜੇ
ਸਤਾਹਠ ਹਜ਼ਾਰ ਦੀ ਦੇ ਦੇਣੀ ਆ। ਕੋਈ ਵੀਰ ਭਰਾ ਫੋਨ ਲਾਵੇ ਫੇਰ ਵੀ ਨਹੀਂ ਮੋੜ ਤੇ, ਜਿੰਨੇ ਜੋਗੇ ਹੋਗੇ ਮਾਨ ਤਾਨ ਕਰਾਂਗੇ।
ਚੋਰ ਛਪਟਾ ਕਰ ਦਾਂਗੇ ਜਿੰਨੇ ਜੋਗੇ ਹੋਏ।
ਹਾਂ, ਤੇ ਬਾਕੀ ਇਹ ਤੀਜੇ ਨੰਬਰ ਤੇ ਫੇਰ ਇੱਕ ਹਿਸਾਬ ਦਾ ਤੋਹਫਾ ਹੀ ਆ ਗਿਆ ਵਾਗੇ।
ਇਹ ਤੇ ਇੱਕ ਦੇ ਨਾਲ ਤਿੰਨ ਪਸ਼ੂ ਜਾਣੇ ਜੀ, ਮੁੱਲ ਇੱਕ ਦਾ।
ਤਿੰਨ ਪਸ਼ੂ ਜਾਣੇ ਆ। ਆਓ ਵੇਖ ਵੀਰ,
ਪਹਿਲਾਂ ਦੇ ਪਿੱਛੇ ਕੱਟੀ ਵੇਖੋ, ਇਹਦੇ ਪਿੱਛੇ ਨਵਾਬ ਦੀ ਕੱਟੀ ਘਰ ਲੈਂਦੇ ਦੱਸਣ ਦੇ ਮੁਤਾਬਕ ਵੇਖੋ ਜੀ,
ਚੱਲੇ ਕਰਮ ਵਾਲੀ। ਵੇ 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 ਕੱਟੀ ਸੋਹਣੀ ਵੇਖ ਕਿੰਨੀ ਆ ਤੇ ਰਾਜੀ ਰੂਜੀ ਵੇਖ ਕਿੰਨੀ ਆ ਗੋ
ਪੂਰੀ ਵੱਡੀ ਕੱਟੀ ਜੇ। ਇਹ ਆ ਵੀ ਪੂਰੀ ਪਲੀ ਜੁੜੀ ਕੱਟੀ ਜੇ ਇਹਦੇ ਪਿੱਛੇ।
ਵੇਖ। ਏਦਾਂ ਦੇ ਲੋਕ ਕੱਟੀਆਂ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਵੱਖਰੀਆਂ ਵੇਚੀ ਜਾਂਦੇ ਆ, ਜੋ ਮਰਜ਼ੀ ਕਹਿ
ਵਾਕਿਆ ਸਹੀ ਗੱਲ ਆ, ਜਿਹੜਾ ਅੱਜ ਕੱਲ ਦਾ ਦੌਰ ਹੋਇਆ ਨਾ, ਤੇ ਵਾਕਿਆ ਇਹੋ ਜਿਹੀ ਕੱਟੀ ਅਸੀਂ ਵੇਖਦੇ ਆ YouTube, ਇਹੋ ਜਿਹੀ ਕੱਟੀ ਤੇ ਪੰਦਰਾਂ ਹਜ਼ਾਰ ਮੁੱਲ ਪਾ ਕੇ ਮੈਂ ਨੋ ਲਾ ਕੇ ਕੱਟੀ ਪੰਦਰਾਂ ਹਜ਼ਾਰ ਦੀ ਤੇ ਮੈਂ ਫੇਰ ਨਫਾ ਲੈ ਜਾਂਦੇ ਆ।
ਲੋਕ ਪੰਦਰਾਂ। ਮੈਂ ਜੀ ਫੇਰ ਨਫਾ ਆਪਣੇ ਦੀ ਇੱਕੋ ਗੱਲ ਆ, ਜੋ ਕੋ ਮਗਰੋਂ ਆਇਆ ਨਾਲੇ ਹੀ ਜਾਣਾ।
ਪਰ ਆ ਜਿਹੜੀ ਜਿਹੜੀ ਮੈਂ ਨਾ ਕੱਟੀ ਹੈਗੀ ਉਹਨਾਂ ਕੱਟੀ ਦੇਣੀ ਆ, ਜਿਹੜੀ ਨਾ ਨਹੀਂ ਹੈਗੀ ਨਹੀਂ ਹੈਗੀ।
ਬੱਚਿਆਂ ਦੇ ਰਾਜਸਥਾਨ ਦੀ ਕੱਟੀ ਆ, ਬਿੱਲੀਆਂ ਬੋਲੀਆਂ ਖਾਵਾ ਇਹਦੀਆਂ ਵੀ ਪੰਦਰਾਂ ਸੋਲਾਂ ਸੇਰੀ ਆ।
ਕਿਆ ਬਾਤ।
ਥਣ ਚੱਡਾ ਬੜਾ ਜ਼ਿਆਦਾ ਚੰਗਾ।
ਇਹ ਵੀ ਜੀ ਕਿੰਨੇ ਚਿਰ ਚੈੱਕ ਪਾਸ ਜੇ?
ਸਾਢੇ ਚੌਂ ਤੋਂ ਪੰਜਾਂ ਮਹੀਨੇ ਦੀ।
ਅੱਛਾ ਜੀ,
ਹਾਂਜੀ, ਸਾਢੇ ਚੌਂ ਤੋਂ ਪੰਜਾਂ ਮਹੀਨਿਆਂ ਦੀ ਚੈੱਕ ਪਾਸ।
ਚੈੱਕ ਪਾਸ। ਤੇ ਦੁੱਧ ਇਹਦੇ ਥੱਲੇ ਕਿੰਨਾ ਵੀ ਜੀ?
ਦੁੱਧ ਇਹਦੇ ਕੋਲ ਸੱਤ ਕਿਲੋ, ਕੋਈ ਛੇ ਕਿਲੋ ਮੰਨ ਕੇ ਲੈ ਲੇ ਜੱਗੇ ਵੀਰ।
ਤੇ ਕੱਟੀ ਮਗਰ ਬੜੀ ਚੰਗੀ ਜੇ, ਕਾਲੀ ਸ਼ਾਹ ਜੀ,
ਮੁੱਲ ਕੱਟੀ ਦਾ ਮੁੱਲ ਆ, ਮੈਂ ਤਾਂ ਸਨੱਪ ਸਨੂਪ ਵੇਖ ਕਿੱਡਾ ਚੰਗਾ ਵਾ।
ਬਿੱਲੀਆਂ ਅੱਖਾਂ ਜੇ,
ਤੇ ਮੇਨ ਗੱਲ ਮੇਰੇ ਥਣ ਵੇਖੀ, ਚੱਡਾ ਵੇਖ ਕਿਹੜੀ ਸ਼ੈ ਨਾਲ ਲੱਗਾ ਵੇ, ਫਿਰਨਾ ਵੇ ਮੁੰਡਾ ਵੇ ਆਪੋ ਵੇਖ ਜਿਹੜੀ ਸ਼ੈ ਵੇਖਣ ਵਾਲੀ ਆ। ਵੇ
ਹਾਲੇ ਵੀ ਕੱਟੀ ਤੇ ਮਿਲਦੀ ਦੋਵੇਂ ਟਾਈਮ।
ਕੱਟੀ ਦੇ ਮੇਲਾ ਕਰਮ ਵਾਲੀ ਨੇ
ਇਹ ਆ ਵੀ ਵਾਕਈ ਵੀਰ ਦੀ ਗੱਲ ਸੁਣੋ, ਲੋਕ ਇਹ ਜਿਹੜੀਆਂ ਕੱਟੀਆਂ ਲਾ ਕੇ ਅੱਡ ਵੇਚੀ ਜਾਂਦੇ, ਮਈਆਂ ਅੱਡ ਵੇਚੀ ਜਾਂਦੇ।
ਪੰਦਰਾਂ ਹਜ਼ਾਰ ਦੀ ਕੱਟੀ ਵੇਚਦੇ ਆ ਜੱਗੇ ਵੀਰ, ਮੈਂ ਫੇਰ ਲਫੇੜਾ ਵੇਚ ਲਈਦੀ ਆ।
ਮੈਂ ਫੇਰ ਨਵੇਂ ਨਵੇਂ, ਪਰ ਇਹ ਆ ਜਿਹਦੇ ਨਾਲ ਆਈ ਕੱਟੀ ਉਹਦੇ ਨਾਲ ਕੱਟੀ ਉਹਦੇ ਨਾਲ ਹੀ ਜਾਊ।
ਤੇ ਚੱਡਾ ਚੁੱਡਾ ਵੇਖ ਮੈਂ ਇਹਨੂੰ ਕਿੱਡਾ ਇਹਨੂੰ ਵੀ, ਤੇ ਬੜੀ ਜ਼ਿਆਦਾ ਚੰਗੀ ਆ, ਰਿਕਾਰਡ ਵਾਲੀ ਕੱਟੀ ਆ। ਵੇਖ ਥਣ ਥੁਣ ਬੜਾ ਜ਼ਿਆਦਾ ਸਪੈਸ਼ਲ ਲੱਗਾ ਕੱਟੀ ਨੂੰ। ਬਿੱਲੀਆਂ ਬੋਲੀਆਂ ਅੱਖਾਂ, ਰਾਜਸਥਾਨ ਦੀ ਕੱਟੀ ਆ। ਵੇਖ ਇਧਰ
ਲੈ ਜਾਓ ਵੀ ਜੀ।
ਉਧਰੋਂ ਖਾਸ ਬੰਦੇ ਆਪਣੇ ਸੱਜਣਾ ਕੋਲੇ ਖਾਸ ਉਧਰੋਂ ਜਾ ਕੇ ਰਾਜਸਥਾਨ ਤੋਂ ਝੋਟੀ ਲਿਆਏ ਆ
ਜੀ ਇਹ ਤੇ ਇੱਕ ਮੁੱਲ 'ਚ ਤਿੰਨ ਪਸ਼ੂ ਜਾਣੇ ਜੀ।
ਬਸ। ਤੇ ਬਾਕੀ ਰਾਜਸਥਾਨੋਂ ਲਿਆਏ ਆ ਉਧਰੋਂ।
ਤੇ ਦੁੱਧ ਸੋਲਾਂ ਸਤਾਰਾਂ ਕਿਲੋ ਭਰਦੀ ਰਹੀ ਇਹ ਵੀ ਜੱਗੇ ਵੀਰ, ਆਪਾਂ ਜ਼ਿਆਦਾ ਨਹੀਂ ਹੁੰਦੇ, ਜਿਹੜੀ ਸੋਲਾਂ ਸਤਾਰਾਂ ਕਿਲੋ ਨੇ ਸੋਲਾਂ ਸਤਾਰਾਂ ਕਿਲੋ
ਵੀ ਜੀ ਜਿਹੜਾ ਸਮਾਂ ਹੋ ਗਿਆ ਨਾ, ਕੋਈ ਸੱਜਰ ਮੈਂ ਤੇ ਕੋਈ ਲੈ ਹੀ ਨਹੀਂ ਨਾ ਸਕਦਾ, ਜਿਹੜੇ ਸਮੇਂ ਹੋ ਗਏ ਆ।
ਜਿਹੜਾ ਸਮਾਂ ਹੁੰਦਾ ਆ ਜਾਂਦਾ ਜੱਗੇ ਵੀਰ, ਬਾਹਰ ਸਮੇਂ ਬੜੇ ਗਲਤ ਮਲਤ ਹੋਏ, ਕੀ ਕਰੀਏ।
ਕਿਉਂ ਅਸੀਂ ਵੀ ਰੋਜ਼ ਇਹੋ ਕੰਮ ਹੀ ਕਰੀਦਾ।
ਤੇ ਬਾਕੀ ਸਾਰੀ ਚੰਗੀ ਆ, ਰਾਜੀ ਰੂਜੀ ਪੂਰੀ ਆ, ਜਿੰਨੀ ਵੀ ਆ ਚੰਗੀ ਆ, ਕੱਦ ਵਜੂਦ ਵੀ ਪੂਰਾ, ਕੋਈ ਨਿੱਕੀ ਜੀ ਮੈਂ ਨਹੀਂ ਆਖੇ ਕੋਈ ਵੀਰ ਭਰਾ।
ਆਹ ਕੱਦ ਪੂਰਾ ਵੇਲ ਕੋ ਜਾ ਜੇ ਕੱਦ ਇਹਦਾ।
ਤਿੰਨਾਂ ਮਈਆਂ ਦੇ ਕੱਦ ਪੂਰੇ ਆ। ਤੇ
ਫਿਰ ਵੀ ਜੀ ਮੁੱਲ ਇਹਦਾ,
ਇੱਧਰ ਆ, ਥਣ ਵਿਖਾ, ਚੱਡਾ ਵਿਖਾ ਥੱਲੇ। ਸੱਜਰਾ ਮਈਆਂ ਜਿਹਨੇ ਰਾਜੇ ਮਈਆਂ ਬਣੀਆਂ ਵਾਗੇ ਵੇ। ਥਣ ਐ ਵੰਡਾ ਵਿਰਲਾ ਨਾ ਚੌਹਾਂ ਮਈਆਂ ਨੂੰ, ਕੋਈ ਗੱਲਬਾਤ ਨਹੀਂ ਆ।
ਇਹਦਾ ਮੁੱਲ ਫਿਰ
ਮੁੱਲ ਤਾਂ ਪੰਦਰਾਂ ਹਜ਼ਾਰ ਦੀ ਕੱਟੀ ਆ, ਮੁੱਲ ਨਹੀਂ ਕਰਨਾ ਵੀ, ਸਤਾਹਠ ਦੀ ਇਹੀ ਦੇ ਦੇ।
ਥੋੜੇ ਬਹੁਤਾ ਛੱਡ ਦਈਏ,
ਹੈਂ, ਸਤਾਹਠ ਦੀ ਦੇ ਦੇ ਜੀ,
ਥੋੜਾ ਬਹੁਤਾ ਛੋਟ ਛੱਡ ਕਰਦੇ,
ਪੈਂਹਠ ਦੀ ਦੇ ਦੇ। ਚੱਲ ਪੂਰੇ ਪੈਂਹਠ ਹਜ਼ਾਰ ਦੀ ਦੇ ਦਾਂਗੇ, ਪਰ ਇਹ ਸ਼ੈ ਨਹੀਂ ਲੱਭਣੀ ਵੀ।
ਪੂਰੇ ਪੈਂਹਠ ਹਜ਼ਾਰ ਦੀ ਦੇ ਦਾਂਗੇ। ਬਾ ਪੈਂਹਠ ਹਜ਼ਾਰ ਦਾ ਛੋਟ ਛਪੱਟੇ ਵਾਲਾ ਹੀ ਕੰਮ ਦੇ।
ਤੇ ਕੋਈ ਵੀਰ ਭਰਾ ਕੱਟੀ ਕੱਟੀ ਆ ਪੰਜਾਹ ਹਜ਼ਾਰ ਦੀ, ਫੇਰ ਮੈਂ ਪੰਜਾਂ ਮਹੀਨੇ ਦੇ ਅੱਗੇ ਗੱਭਣਿਆ।
ਪੰਦਰਾਂ ਹਜ਼ਾਰ ਦੀ ਤੇ ਮਗਰ ਕੱਟੀ ਕੱਟੀ ਤੇ ਮੈਂ ਰਹਿ ਗਈ ਪੰਜਾਹ ਹਜ਼ਾਰ ਚ ਕਿਸੇ ਨੂੰ। ਆਹੋ,
ਮੇਨ ਗੱਲ ਵੇ, ਦੁੱਧ ਵੀ ਮੈਂ ਕੋਈ ਛੇ ਸੱਤ ਕਿਲੋ ਹੈਗਾ ਜੀ, ਕੋਈ ਚੋਗੇ ਲੈ ਜੇ ਦੋ ਡੰਗ।
ਕਿਆ
ਬਾਕੀ ਕੋਈ ਵੀਰ ਭਰਾ ਆਵੇ, ਥਣਾ ਦੀ ਊਰ ਛੱਟੇ ਦੀ ਮਈਆਂ ਦੀ ਗਰੰਟੀ ਹੋਊਗੀ, ਚੈੱਕ ਪਾਸ ਦੀ ਵੀਰ ਜੀ ਇੰਨੀ ਗਰੰਟੀ ਹੋਊਗੀ, ਕਿਸੇ ਦੇ ਵੀਰ ਦੇ ਘਰੇ ਆ ਕੇ ਮੈਂ ਸਾਡੀ ਖਾਲੀ ਨਿਕਲ ਆਵੇ, ਸਾਡੇ ਕੋਲ ਕਿਰਾਇਆ ਵੀ ਲਾਏ, ਦੂਣੇ ਰੁਪਈਏ ਵੀ ਲਾਏ, ਜੇ ਖਾਲੀ ਨਿਕਲ ਆਵੇ ਤੇ ਤੇ ਬਾਕੀ ਦੋਵਾਂ ਚੌਵਾਂ ਦਿਨਾਂ ਦਾ ਉਧਰ ਉਧਰ ਹੀ ਹਰ ਇੱਕ ਡਾਕਟਰ ਨੂੰ ਹੋ ਜਾਂਦਾ ਵਾ ਵੀਰ ਭਰਾ।
ਠੀਕ ਹੈ ਜੀ। ਹੂੰ ਕੋ ਆਪਣੇ ਕੋਲ ਵੀ ਜੀ, ਜਿਹਦੇ ਆਪਣੇ ਕੋਲ ਕਿਹੜੀ ਵੀ ਲਿਖਤਾਂ ਡੇਟ ਪਈਆਂ ਆਪਣੇ ਕੋਲ, ਜਿੱਥੋਂ ਮਾਲ ਹੁੰਦਾ ਕਿਸੇ ਬੰਦੇ ਕੋਲ ਸੌ ਸੌ ਦੋ ਸੌ ਦੋ ਸੌ ਮੈਂ
ਬਸ ਲਿਖਤਾ ਵਾ ਆਪਣੇ ਕਿਹੜਾ ਘਰ ਦਾ ਵਾ ਮਾਲ, ਬਸ ਇਹੋ ਜਿਹਾ ਨਾ, ਜਦੋਂ ਵੀਰ ਭਰਾ ਦੀ ਘਰੇ ਕਿਸੇ ਦੇ ਜਾ ਕੇ ਮਹੀਨਾ ਵੱਧ ਨਿਕਲ ਆਉਂਦੀ ਹੈ ਨਾ, ਉਹ ਨਹੀਂ ਦੱਸਦਾ ਵੀ ਜਿਹੜਾ ਕੋਈ ਚੌਵਾਂ ਪੰਜਾਂ ਦਿਨਾਂ ਦਾ ਫਰਕ ਪੈ ਗਿਆ ਤਾਂ ਕੀ ਹੋ ਗਿਆ।
ਹਾਂ,
ਵੱਧ ਤੋਂ ਚੌਵਾਂ ਪੰਜਾਂ ਦਿਨਾਂ ਦਾ ਕੋਈ ਮਸਲਾ ਹੀ ਨਹੀਂ ਹੈ ਵੀਰ ਜੀ।
ਤੇ ਬਾਕੀ ਕੋ
ਬਾਕੀ ਆਪਣੀ ਇੱਥੇ ਤਸੱਲੀ ਕਰਕੇ ਲੈ ਜੇ, ਜੋ ਵੀ ਹੈ ਤੁਹਾਡੇ ਸਾਹਮਣੇ ਅੱਖਾਂ ਸ਼ੀਸ਼ਾ ਵਾ ਵੀਰ, ਜੋ ਵੀ ਹੈ ਵੀਰਾ ਭਰਾਵਾ ਦੇ।
ਠੀਕ ਠੀਕ
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਮੋੜਨਾ ਹੀ ਨਹੀਂ ਆ। ਬਾਕੀ ਮੈਂ ਦਾ ਮੁੱਲ ਪਾਵੇ ਇਹਦਾ ਵੇਖ, ਮੈਂ ਤੇ ਵੇਖਣ ਵਾਲੀ ਆ ਨਾ, ਕੋਈ ਕਿਸੇ ਦੇ ਘਰੇ ਬੱਜੀ ਤੇ ਫੱਬੂ ਕਰਮ ਵਾਲੀ ਜਾ ਕੇ ਕੋਈ ਉਤਰੂਗੇ ਲਾਗੋ ਦੋ ਗੁਆਂਢੀ ਤੇ ਵੇਖੂਗੇ।
ਕਿਆ ਠੀਕ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਪਿੰਡ ਵਾ।